ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਤਿੰਨ ਨਾੜੀ 90% ਬਲੌਕ ਹੈ, ਇੱਕ 100% ਆ, ਤੇ ਤੁਸੀਂ ਬਾਈਪਾਸ ਸਰਜਰੀ ਕਰਾਓ। ਉਹ ਆਪਾਂ ਆਪਣੇ ਸਰੀਰ ਦੇ ਪੱਖੋਂ ਕੁਝ ਨਹੀਂ ਕਰਵਾ ਸਕਦੇ। ਆਪਾਂ ਕਿਹਾ ਵੀ ਨਹੀਂ ਕਰਵਾਉਣੀ। ਫਿਰ ਮਹੀਨਾ 2 ਮਹੀਨੇ ਦਵਾਈ ਦੂਈ ਖਾਂਦੇ ਰਹੇ ਜਿਹੜੀ ਉਹਨਾਂ ਲਿਖ ਕੇ ਦਿੱਤੀ ਸੀਗੀ। ਉਹ ਤੋਂ ਬਾਅਦ 'ਚ ਇਹਨਾਂ ਦੇ ਬਾਬਾ ਜੀ ਦਾ ਪਤਾ ਲੱਗਿਆ ਵੀ ਇੱਦਾਂ ਇੱਥੋਂ ਕਾੜ੍ਹੇ ਪਿਆਉਂਦੇ ਆ। ਫਿਰ ਆਪਾਂ ਇਹਨਾਂ ਕੋਲ ਆਏ, ਆਪਣੀ ਰਿਪੋਰਟਾਂ ਲੈ ਕੇ ਆਏ, ਇਹਨਾਂ ਨੂੰ ਦਿਖਾ ਲਈਆਂ ਰਿਪੋਰਟਾਂ ਸਾਰੀਆਂ, ਤੇ ਇਹਨਾਂ ਦੇਖ ਕੇ ਕਹਿਣ ਲੱਗੇ ਵੀ ਜੇ ਦਵਾ ਕਾੜਾ ਪੀਣਾ ਤੇ ਘੱਟੋ ਘੱਟ 8 ਮਹੀਨੇ ਆਉਣਾ ਪਊਗਾ। ਪਹਿਲਾਂ ਗੱਲ ਉਹਨਾਂ ਨੇ ਕੀਤੀ ਸੀ ਆਪਣੇ ਨਾਲ। ਚਲੋ ਆਪਾਂ ਨੂੰ ਫਰਕ ਤੇ ਪਹਿਲਾਂ ਥੋੜ੍ਹਾ ਥੋੜ੍ਹਾ ਸ਼ੁਰੂ ਵਿੱਚ ਪੈਣ ਲੱਗ ਪਿਆ। ਫਿਰ ਹੁਣ ਆਪਾਂ ਆਏ ਸੀਗੇ ਨੌ ਵਾਰੀ ਪੀ ਕੇ 4.5 ਮਹੀਨੇ, ਤੇ ਹੁਣ ਆਪਾਂ ਆਏ ਆ ਰਿਪੋਰਟ ਕਰਾ ਕੇ ਆ ਕੇ ਕੱਲ੍ਹ ਕਰਵਾਈ, ਅੱਜ ਲੈ ਕੇ ਆਏ ਆ, ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਫਾਇਦਾ ਜੀ, ਬਹੁਤ ਫਰਕ ਹੈ ਜੀ ਅੱਗੇ ਨਾਲੋਂ ਹਾਰਟ ਦੀ।
ਅੱਛਾ, ਜਿਹੜੀ ਪਹਿਲੀ ਬਲੋਕੇਜ ਸੀ ਉਹਦੇ ਨਾਲੋਂ ਕਾਫੀ ਫਰਕ ਆ, ਕਾਫੀ ਹਟ ਗਈ ਆ।
ਨਹੀਂ, ਉਹ ਕਹਿੰਦੇ ਬਿਲਕੁਲ ਠੀਕ ਆ। ਉਹ ਤਾਂ ਡਾਕਟਰ ਹੈਰਾਨ ਹੀ ਹੋ ਗਿਆ, ਕਹਿੰਦਾ ਇਦਾਂ ਹੋ ਹੀ ਨਹੀਂ ਸਕਦਾ, ਮੈਂ ਪਹਿਲਾ ਪੇਸ਼ੈਂਟ ਮੇਰੇ ਕੋਲ ਆਂਦਾ ਆਇਆ।
ਅੱਛਾ।
ਹਾਂਜੀ।
ਡਾਕਟਰ ਵੀ ਹੈਰਾਨ ਰਹਿ ਗਏ ਵੀ ਪਹਿਲੇ ਇੰਨੀ ਪਰਸੈਂਟ ਸੀ, ਸਟੰਟ ਪੈਣੇ ਸੀ, ਪਰ ਕਾੜਾ ਪੀਣ ਦੇ ਨਾਲ ਜਿਹੜਾ ਆ ਉਹ ਸਟੰਟ ਪੈਣ ਦੀ ਲੋੜ ਹੀ ਨਹੀਂ, ਬਿਲਕੁਲ ਨਾੜਾਂ ਜਿਹੜੀਆਂ ਖੁੱਲ ਗਈਆਂ ਆ।
ਮਤਲਬ ਜਿਨ੍ਹਾਂ ਦੀਆਂ ਨਾੜਾਂ ਬਲੌਕ ਆ ਨਾ, ਉਹਨਾਂ ਨੂੰ ਇੱਥੇ ਆ ਲੈਣਾ ਚਾਹੀਦਾ।
ਦੇ ਸਾਹ ਚੜ੍ਹਦਾ ਸੀਗਾ। ਆਪਾਂ ਟੈਸਟ ਕਰਾਏ ਹਸਪਤਾਲ ਜਲੰਧਰੋਂ ਜਾ ਕੇ, ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਤਿੰਨ ਨਾੜੀ 90% ਬਲੌਕ ਹੈ, ਇੱਕ 100% ਆ, ਤੇ ਤੁਸੀਂ ਬਾਈਪਾਸ ਸਰਜਰੀ ਕਰਾਓ। ਉਹ ਆਪਾਂ ਆਪਣੇ ਸਰੀਰ ਦੇ ਪੱਖੋਂ ਕੁਝ ਨਹੀਂ ਕਰਵਾ ਸਕਦੇ। ਆਪਾਂ ਕਿਹਾ ਵੀ ਨਹੀਂ ਕਰਵਾਉਣੀ। ਫਿਰ ਮਹੀਨਾ 2 ਮਹੀਨੇ ਦਵਾਈ ਦੂਈ ਖਾਂਦੇ ਰਹੇ ਜਿਹੜੀ ਉਹਨਾਂ ਲਿਖ ਕੇ ਦਿੱਤੀ ਸੀਗੀ। ਉਹ ਤੋਂ ਬਾਅਦ 'ਚ ਇਹਨਾਂ ਦੇ ਬਾਬਾ ਜੀ ਦਾ ਪਤਾ ਲੱਗਿਆ ਵੀ ਇੱਦਾਂ ਇੱਥੋਂ ਕਾੜ੍ਹੇ ਪਿਆਉਂਦੇ ਆ। ਫਿਰ ਆਪਾਂ ਇਹਨਾਂ ਕੋਲ ਆਏ, ਆਪਣੀ ਰਿਪੋਰਟਾਂ ਲੈ ਕੇ ਆਏ, ਇਹਨਾਂ ਨੂੰ ਦਿਖਾ ਲਈਆਂ ਰਿਪੋਰਟਾਂ ਸਾਰੀਆਂ, ਤੇ ਇਹਨਾਂ ਦੇਖ ਕੇ ਕਹਿਣ ਲੱਗੇ ਵੀ ਜੇ ਦਵਾ ਕਾੜਾ ਪੀਣਾ ਤੇ ਘੱਟੋ ਘੱਟ 8 ਮਹੀਨੇ ਆਉਣਾ ਪਊਗਾ।
ਅੱਛਾ।
ਪਹਿਲਾਂ ਗੱਲ ਉਹਨਾਂ ਨੇ ਕੀਤੀ ਸੀ ਆਪਣੇ ਨਾਲ, ਤੇ ਜੇ ਤੁਸੀਂ ਰਿਪੋਰਟ ਵੀ ਕਰਾਉਣੀ ਤੇ 4 ਮਹੀਨੇ ਤੋਂ ਬਾਅਦ ਕਰਾਉਣੀ ਆ, ਵੀ ਇਹ ਨਹੀਂ ਵੀ ਮਹੀਨੇ 2 ਮਹੀਨੇ ਬਾਅਦ ਕੋਈ ਫਰਕ ਨਹੀਂ ਪਿਆ, ਜੇ ਨਹੀਂ ਵੀ 4 ਮਹੀਨੇ ਤੋਂ ਬਾਅਦ ਗੱਲ ਕਰਨੀ ਆ। ਚਲੋ ਆਪਾਂ ਨੂੰ ਫਰਕ ਤੇ ਪਹਿਲਾਂ ਥੋੜ੍ਹਾ ਥੋੜ੍ਹਾ ਸ਼ੁਰੂ ਵਿੱਚ ਪੈਣ ਲੱਗ ਪਿਆ। ਫਿਰ ਹੁਣ ਆਪਾਂ ਆਏ ਸੀਗੇ ਨੌ ਵਾਰੀ ਪੀ ਕੇ 4.5 ਮਹੀਨੇ, ਤੇ ਹੁਣ ਆਪਾਂ ਆਏ ਆ ਰਿਪੋਰਟ ਕਰਾ ਕੇ ਆ ਕੇ ਕੱਲ੍ਹ ਕਰਵਾਈ, ਅੱਜ ਲੈ ਕੇ ਆਏ ਆ, ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਫਾਇਦਾ ਜੀ, ਬਹੁਤ ਫਰਕ ਹੈ ਜੀ ਅੱਗੇ ਨਾਲੋਂ ਹਾਰਟ ਦੀ ਬਹੁਤ ਪੰਪਿੰਗ ਵੱਧ ਗਈ ਆ, ਬਹੁਤ ਵਧੀਆ ਜੀ ਇਸ ਵੇਲੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਜੇ ਜ਼ਿੰਦਗੀ ਦੇ ਚਾਰ ਦਿਹਾੜੇ ਆਪਣੇ ਸੁੱਖ ਸ਼ਾਂਤੀ ਨਿਕਲ ਜਾਣ, ਤੇ ਇਹਦੇ ਨਾਲੋਂ ਪੈਸਾ ਨਹੀਂ ਚੰਗਾ, ਬਾਕੀ ਵੈਦ ਚੰਗਾ ਮਿਲ ਜਾਵੇ, ਡਾਕਟਰ ਚੰਗਾ ਮਿਲ ਜਾਵੇ, ਬੰਦੇ ਨੂੰ ਜ਼ਿੰਦਗੀ ਦੇ ਦਿੰਦਾ। ਤੇ ਇਸ ਕਰਕੇ ਬੜੀ ਪਰਮਾਤਮਾ ਦੀ ਕਿਰਪਾ, ਕਾੜਾ ਪੀਣ ਨਾਲ ਆਪਾਂ ਠੀਕ ਹੈ ਜੀ।
ਅੱਛਾ, ਜਿਹੜੀ ਰਿਪੋਰਟ ਆਈ ਆ, ਜਦੋਂ ਕਰਵਾਈ ਆ ਤੇ ਜਦੋਂ ਰਿਪੋਰਟ ਪੋਜ਼ਿਟਿਵ ਤੁਹਾਡੀ ਹੱਕ 'ਚ ਆਈ ਆ, ਤੁਹਾਡੇ ਲੱਗਾ ਵੀ ਜਿਹੜੀ ਪ੍ਰੋਬਲਮ ਸੀ ਉਹ ਸੋਲਵਡ ਹੋ ਗਈ ਆ?
ਹਾਂਜੀ।
ਉਦੋਂ ਕਿੰਨਾ ਯਕੀਨ ਹੋਇਆ ਵੀ ਵਾਕਈ ਮੈਂ ਜਿਹੜਾ ਕਾੜਾ ਪੀਤਾ, ਮੈਂ 9 ਵਾਰੀ ਕਾੜਾ ਪੀ ਲਿਆ, 4.5 ਮਹੀਨੇ ਇੱਥੇ ਆਇਆ। ਕਈ ਲੋਕ ਆ ਕਹਿੰਦੇ ਸੀ ਮੈਂ 2 ਵਾਰੀ ਗਿਆ ਮੈਂ ਠੀਕ ਨਹੀਂ ਹੋਇਆ, ਮੈਂ 3 ਵਾਰੀ ਗਿਆ ਮੈਂ ਠੀਕ ਨਹੀਂ ਹੋਇਆ।
ਹਾਂਜੀ ਹਾਂਜੀ।
ਤੁਹਾਨੂੰ ਕਿੰਨਾ ਯਕੀਨ ਹੋ ਗਿਆ, ਹੋਰ ਕਿੰਨਾ ਵੱਧ ਗਿਆ?
ਵੇਖੋ ਜੀ, ਜਦੋਂ ਆਪਾਂ ਪਹਿਲੀ ਦੂਜੀ ਤੀਜੀ ਵਾਰੀ ਆਏ ਆਪਾਂ ਉਦੋਂ ਪਤਾ ਲੱਗ ਗਿਆ ਆਪਣੇ ਸਰੀਰ ਤੋਂ ਵੀ ਆਪਾਂ ਥੋੜ੍ਹਾ ਥੋੜ੍ਹਾ ਠੀਕ ਹੋਣ ਲੱਗ ਪਿਆ।
ਦੱਸਣ ਲੱਗ ਪਏ।
ਹਾਂ, ਕਿਉਂਕਿ ਆਪਣਾ 2 ਕਿਲੋਮੀਟਰ ਖੂਹ ਆ, ਆਪਾਂ ਤੁਰ ਕੇ ਜਾਈਦਾ ਤੇ ਰਾਹ 'ਚ 4-5 ਸਾਹ ਲਈਦੇ ਸੀਗੇ।
ਅੱਛਾ।
ਫਿਰ ਆਪਾਂ ਜਿੱਦਾਂ ਹੌਲੀ ਹੌਲੀ ਦਵਾਈ ਆਪਾਂ ਕਾੜਾ ਪੀਣ ਲੱਗ ਪਏ, ਆਪਾਂ ਖੂਹ ਤੇ ਜਾਂਦੇ ਹੁਣ ਨਾਰਮਲ ਭਾਵੇਂ ਆਪਾਂ 5-4 ਕਿਲੋਮੀਟਰ ਤੁਰ ਲਈਏ, ਹੁਣ ਕੋਈ ਫਰਕ ਨਹੀਂ। ਚਲੋ ਦੌੜਾਂ ਤੇ ਹੁਣ ਲੱਗਣੀਆਂ ਨਹੀਂ, ਸਰੀਰ ਨਹੀਂ ਦੌੜਾਂ ਵਾਲਾ ਹੈਗਾ। ਤੇ ਬਾਕੀ ਗੱਲ ਹੈ ਜੀ, ਦਵਾਈ ਜੋ ਖਾਣ ਲੱਗ ਪਏ ਬੰਦਾ ਫਰਕ ਪੈ ਜਾਏ ਤੇ ਆਪੇ ਪਤਾ ਲੱਗ ਜਾਂਦਾ। ਠੀਕ ਹੈ ਜੀ। ਤੇ ਹੁਣ ਆਪਾਂ ਰਿਪੋਰਟ ਕਰਾਈ, ਹੁਣ ਤੇ ਪੱਕਾ ਯਕੀਨ ਹੋ ਗਿਆ ਵੀ ਠੀਕ ਹੈ ਅੱਗੇ ਨਾਲੋਂ।
ਕਿਉਂਕਿ ਡਾਕਟਰ ਦੇ ਕਹਿਣ ਨਾਲ ਵੀ ਠੀਕ ਹੈ, ਆਪਣੇ ਬੋਡੀ ਦੇ ਕਹਿਣ ਨਾਲ ਠੀਕ ਹੈ, ਪਰ ਐਕਚੁਅਲ ਜਿਹੜੀ ਰਿਪੋਰਟ ਦੱਸਦੀ ਆ ਕਿ ਬੰਦਾ ਕਿੰਨਾ ਠੀਕ ਹੈ, ਰਿਪੋਰਟ ਦੇ ਨਾਲ ਤੁਸੀਂ ਫਿੱਟ ਲੱਗਦੇ ਹੋ।
ਹਾਂਜੀ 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 ਹਾਂ, ਉਹਨਾਂ ਡਾਕਟਰ ਨੇ ਦੱਸਿਆ ਬਹੁਤ ਫਰਕ ਹੈ ਅੱਗੇ ਨਾਲੋਂ ਉਹਨਾਂ ਦੇ। ਹਾਂਜੀ ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਪੇਸ਼ੈਂਟ ਜਿਹੜੇ ਆ?
ਵੇਖੋ ਜੀ, ਆਪਾਂ ਤੇ ਇਹ ਸੁਨੇਹਾ ਦੇਵਾਂਗੇ ਵੀ ਕੋਈ ਵੀ ਵੀਰ ਭਾਈ ਸੁਣਦਾ ਆ, ਉਹ ਆਵੇ, ਆਣ ਕੇ ਆਪਣਾ 2-3 ਵਾਰੀ ਆਣ ਕੇ ਕਾੜਾ ਪੀ ਕੇ ਦੇਖੇ, ਆਪਣੀ ਤਸੱਲੀ ਕਰੇ, ਪੂਰੇ ਪਰਹੇਜ਼ ਕਰੇ। ਚਲੋ ਆਪਣੇ ਤੋਂ ਪੂਰਾ ਪਰਹੇਜ਼ ਵੀ ਨਹੀਂ ਹੋਇਆ ਵੈਸੇ ਜਿੰਨਾ ਬਾਬਾ ਜੀ ਕਹਿੰਦੇ ਆ, ਪਰਹੇਜ਼ ਕਰੇ ਤੇ ਮਹਾਰਾਜ ਦੀ ਕਿਰਪਾ ਨਾਲ 100% ਠੀਕ ਹੋਊਗਾ ਜੀ।
ਜਿਹੜੇ ਕਈ ਪੇਸ਼ੈਂਟ ਆਉਂਦੇ ਆ, ਕਹਿ ਦਿੰਦੇ ਆ ਮੈਂ ਤਿੰਨ ਵਾਰ ਪੀ ਲਿਆ, ਚਾਰ ਵਾਰ ਪੀ ਲਿਆ, ਮੈਂ ਠੀਕ ਨਹੀਂ ਹੋਇਆ। ਉਹਨਾਂ ਪੇਸ਼ੈਂਟ ਨੂੰ ਕੀ ਹੈ ਕਿ ਇੱਕ ਹੌਸਲਾ ਰੱਖੋ, ਜਿੰਨਾ ਟਾਈਮ ਕਿਹਾ ਜਾਂਦਾ ਓਨਾ ਜ਼ਰੂਰ ਪੀਓ।
ਵੇਖੋ ਜੀ, ਇਹ ਤਾਂ ਬਿਮਾਰੀ ਦੇ ਹਿਸਾਬ ਨਾਲ ਨਾ, ਹੁਣ ਕੋਈ 2 ਮਹੀਨੇ 'ਚ ਵੀ ਠੀਕ ਹੁੰਦਾ, ਕੋਈ 4 'ਚ ਹੁੰਦਾ। ਪਹਿਲੇ ਉਹ ਕਹਿੰਦੇ ਵੀ 5 ਮਹੀਨੇ ਆਉਣਾ ਤੇ 6 ਮਹੀਨੇ ਆਉਣਾ ਤੇ 8 ਮਹੀਨੇ ਆਉਣਾ, ਤੇ ਇਹ ਤਾਂ ਹੁਣ ਆਪਣੀ ਸਮਝ ਹੈ ਨਾ, ਜਿੰਨੀ ਆਪਾਂ ਸੋਚ ਲਾਂਗੇ। ਵਾਰ-ਵਾਰ ਤਾਂ ਸਮਝਾਉਣ ਦੀ ਫਾਇਦਾ ਨਹੀਂ ਕੋਈ ਇਸ ਗੱਲ ਦੇ ਵਿੱਚ। ਜੇ ਪਰਮਾਤਮਾ ਕਿਰਪਾ ਰਹੇ ਵੀ ਜਿਹਨੂੰ 8 ਮਹੀਨੇ ਦੱਸਿਆ ਤੇ ਉਹ ਮਹੀਨੇ ਨਹੀਂ ਠੀਕ ਹੋ ਸਕਦਾ, ਉਹ ਆਵੇ 4-5 ਮਹੀਨੇ। ਹੁਣ ਆਪਾਂ ਵੇਖੋ 4.5 ਮਹੀਨੇ ਬਾਅਦ ਟੈਸਟ ਕਰਾ ਕੇ ਲਿਆਏ ਆ ਤੇ ਫਰਕ ਵੀ ਪੈ ਗਿਆ। ਠੀਕ ਹੈ ਜੀ।
ਹੁਣ ਡਾਕਟਰ ਵੀ ਸ਼ੌਕਡ ਹੋਏ ਹੋਣੇ ਆ ਨਾ?
ਹਾਂਜੀ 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 ਹਾਂ, ਡਾਕਟਰ ਰਿਪੋਰਟ ਵੀ ਆਪਾਂ ਨਾਲ ਲੈ ਕੇ ਆਏ ਇਸੇ ਕਰਕੇ ਹੀ।
ਉਹ ਵੀ ਹੈਰਾਨ ਹੋਣੇ ਵੀ ਆ ਗਈ ਜੀ ਹੋ ਗਿਆ ਨਾ।
ਹਾਂਜੀ ਹਾਂਜੀ, ਉਹ ਤਾਂ ਕਹਿੰਦੇ ਮੈਨੂੰ ਦਵਾਈ ਕਹਿੰਦੇ ਤੇ ਕੱਲ੍ਹ ਮੈਂ ਦਵਾਈ ਤੇ ਲਿਖ ਦਿੰਦੇ ਹੁਣ। ਮੈਂ ਕਿਹਾ ਦਵਾਈ ਤੇ ਮੈਂ ਖਾਂਦਾ ਹੀ ਨਹੀਂ, ਮੈਂ ਕਿਹਾ ਮੈਂ ਉੱਦਾਂ ਹੀ ਇੱਕ ਗੋਲੀ ਖਾਂਦਾ ਆ ਤੇ ਬਸ ਠੀਕ ਠਾਕ ਆ। ਮੈਂ ਕਿਹਾ ਬਾਬੇ ਦੀ ਕਿਰਪਾ ਆ। ਤੇ ਚਲੋ ਵੈਸੇ ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਜੀ ਜਿਹੜੀ ਜ਼ਿੰਦਗੀ ਦੇ ਸੁੱਖ ਦੀ ਲੰਘ ਜੇ।
ਮਤਲਬ ਇਹ ਕਾੜੇ ਦੇ ਨਾਲ ਇੱਕ ਨਵੀਂ ਜ਼ਿੰਦਗੀ ਮਿਲ ਗਈ ਆ।
ਆਪਾਂ ਖੁਸ਼ ਹਾਂ ਜੀ, ਆਪਾਂ ਖੁਸ਼ ਹਾਂ। ਆਪਾਂ ਮਹਾਰਾਜ ਦੀ ਕਿਰਪਾ ਕਰੇ ਹਰ ਇੱਕ ਭੈਣ ਭਰਾ ਖੁਸ਼ੀ ਜਾਵੇ ਇੱਥੋਂ, ਜਿਹੜਾ ਆਵੇ ਖੁਸ਼ ਜਾਵੇ, ਪਰ ਆਪ ਤਸੱਲੀ ਕਰੋ ਆਣ ਕੇ। ਕਿਸੇ ਦੇ ਸੁਣਨ ਤੇ ਗਿਣਨ ਤੇ ਵੀ ਨਾ ਤੁਸੀਂ ਕਹੋ ਵੀ ਲੋਕੀ ਝੂਠ ਮਾਰਦੇ ਨੇ। ਕਈ ਬੰਦੇ ਵੀ ਕਹਿੰਦੇ ਪੈਸੇ ਦੇ ਕੇ ਬੰਦਾ ਖੜਾ ਕਰ ਲੈਂਦੇ ਆ। ਉਹ ਗੱਲਾਂ ਵੇਖੋ ਪ੍ਰਮਾਤਮਾ ਨਹੀਂ ਸੌਂਦੀਆਂ, ਚੰਗੀਆਂ ਲੱਗਦੀਆਂ। ਆਓ ਆਣ ਕੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਪੀ ਕੇ ਦੇਖੋ ਆਪਣੀ ਬਿਮਾਰੀ ਦੇ ਹਿਸਾਬ ਨਾਲ, ਫੇਰ ਗੱਲ ਕਰੋ।
ਤੁਹਾਨੂੰ ਤਾਂ ਨਹੀਂ ਪੈਸੇ ਦੇ ਖੜਾ ਕੀਤਾ?
ਨਹੀਂ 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 ਜੀ, ਨਹੀਂ, ਆਪਾਂ ਸਾਫ਼ ਤਰੀਕਾ ਆਪਾਂ ਵੇਖੋ ਮਹਾਰਾਜ ਦੀ ਕਿਰਪਾ ਅੰਮ੍ਰਿਤ ਛਕਿਆ ਵਾ, ਝੂਠ ਨਹੀਂ ਮਾਰਦੇ।
ਸੱਚ ਸੱਚ ਸੱਚੀ ਗੱਲ।
ਜੋ ਗੱਲ ਕਰਦੇ ਆ ਆਪਾਂ, ਜਿੰਨੀ ਕੁ ਪੜ੍ਹੇ ਲਿਖੇ ਵੀ ਇੰਨੇ ਹੈ ਨੀਗੇ, ਆਪਾਂ ਤੇ ਆਪਣੇ ਦੁੱਖ ਸੁੱਖ ਦੀਆਂ ਆਪਣੀਆਂ ਗੱਲਾਂ ਪੂਰੀਆਂ ਦੱਸਤੀਆਂ ਤੁਹਾਨੂੰ ਵੀ ਆਪਾਂ ਠੀਕ ਆ ਜੀ, ਠੀਕ ਹੈ ਜੀ, ਹਾਂਜੀ ਹਾਂਜੀ।
ਠੀਕ ਹੋ, ਠੀਕ ਠੀਕ, thank you. ਜਿਹਦਾ ਬ੍ਰੇਨ ਟਿਊਮਰ ਦੀ ਕੀ ਪ੍ਰੋਬਲਮ ਕੀ ਆਂਦੀ ਸੀ ਤੁਹਾਨੂੰ ਉਹਦੇ ਨਾਲ?
ਪ੍ਰੋਬਲਮ ਬਸ ਸਿਰ ਦਰਦ ਹੀ ਹੋਈ ਜਾਂਦਾ ਸੀ ਬਹੁਤ ਜ਼ਿਆਦਾ। ਹਾਂਜੀ।
ਤੇ ਡਾਕਟਰਾਂ ਨੂੰ ਦਿਖਾ ਲਿਆ ਪਹਿਲਾਂ?
ਹਾਂਜੀ, ਦਿਖਾਇਆ ਸੀ।
ਕੀ ਕਹਿੰਦੇ ਸੀ ਡਾਕਟਰ ਦਾ ਇਲਾਜ ਕੀ ਹੈ?
ਆਪਰੇਟ ਹੀ ਦੱਸਦੇ।
ਅੱਛਾ, ਤੇ ਤੁਸੀਂ ਕੀ ਮਨ ਦਾ ਇਰਾਦਾ ਵੀ ਆਪਰੇਟ ਕਰਾਉਣਾ?
ਹਾਂਜੀ। ਹਾਂਜੀ, ਮੈਂ ਕਰਵਾਇਆ ਨਹੀਂ ਇੱਥੇ, ਮੈਂ ਦੇਖੀ ਐਡ ਦੀ ਇੰਸਟਾਗ੍ਰਾਮ 'ਤੇ।
ਅੱਛਾ
ਫਿਰ ਇਹਨਾਂ ਨਾਲ ਮੈਂ ਸਲਾਹ ਕੀਤੀ, ਫਿਰ ਇੱਥੇ ਆਏ।
ਅੱਛਾ, ਜਦੋਂ ਇੱਥੇ ਆਏ ਤੇ ਇੱਕ ਭਰੋਸਾ ਸੀ ਮਨ 'ਚ ਵੀ ਮੈਂ ਚੱਲੀ, ਐਡਾ ਵੱਡੀ ਪ੍ਰੋਬਲਮ ਹੈ, ਬ੍ਰੇਨ ਟਿਊਮਰ ਹੈ,
ਕਿਉਂਕਿ ਮੈਂ ਸੁਣਿਆ ਹੈ ਕਾਫੀ ਤਾਂ ਕਰਕੇ ਫਿਰ ਮੈਂ ਆਈ।
ਤੇ ਕੁਝ ਹੌਸਲਾ ਇੱਥੇ ਬੈਠੇ ਲੋਕਾਂ ਵੱਲ ਦੇਖ ਕੇ ਵੀ ਬਣਿਆ ਹੋਣਾ।
ਹਾਂਜੀ ਹਾਂਜੀ।
ਤੇ ਕਿੰਨਵਾਂ ਕਾੜਾ ਅੱਜ ਪੀਣ ਆਏ ਹੋ?
ਪਹਿਲਾਂ ਤਾਂ ਮੇਰੇ ਬਹੁਤ ਜ਼ਿਆਦਾ ਦਰਦ ਹੁੰਦੀ ਸਿਰ 'ਚ, ਮੇਰੇ ਕੋਲ ਮਤਲਬ ਵੀ ਇੰਨੀ ਦਰਦ ਹੁੰਦੀ ਸੀ ਨਾ, ਬੈੱਡ 'ਤੇ ਮੈਂ ਲੇਟੀ ਜਾਂਦੀ ਹੁੰਦੀ ਸੀ। ਹੁਣ ਬਹੁਤ ਫਰਕ ਆ ਮੈਨੂੰ।
ਤੇ ਕੰਮ ਕਾਰ ਕਰ ਲੈਂਦੇ ਸੀ ਕੋਈ ਹੈਲਪਰ ਕਰਦਾ ਸੀ ਕੋਈ?
ਹਾਂਜੀ, ਕਰ ਲੈਂਦੇ ਹਰ।
ਕਰ ਲੈਂਦੇ ਸੀ, ਪਹਿਲਾਂ ਕਰ ਲੈਂਦੇ ਸੀ।
ਹਾਂਜੀ ਹਾਂਜੀ।
ਅੱਛਾ, ਤੇ ਹੁਣ ਜਦੋਂ ਤੁਸੀਂ ਕਾੜਾ ਪੀਤਾ, ਹੁਣ ਕਿੰਨਾ ਫਰਕ ਹੈ? ਹੁਣ ਪੇਨ ਕਿੰਨੀ ਹੈ?
ਹੁਣ ਨਹੀਂ ਕਦੀ ਵੀ ਐਸੇ ਦਰਦ। ਹਾਂਜੀ।
ਮਤਲਬ ਦੂਜੇ ਕਾੜੇ 'ਚ ਪੈ ਗਿਆ ਫਰਕ?
ਹਾਂਜੀ।
ਭਾਈ, ਤੁਸੀਂ ਦੱਸੋ ਕੀ। ਆ ਜਾਓ, ਆ ਜਾਓ ਇੱਥੇ, ਇੱਥੇ ਆ ਜਾਓ।
ਇਹ ਸਰ ਮੇਰੇ ਵਾਈਫ ਨੇ।
ਅੱਛਾ, ਕੀ ਪ੍ਰੋਬਲਮ ਕੀ ਆਈ ਸੀ?
ਇਹਨਾਂ ਦੇ ਸਰ ਬ੍ਰੇਨ ਦੇ ਵਿੱਚ ਟਿਊਮਰ ਸੀ ਤੇ ਮੈਂ ਇਹਨਾਂ ਨੂੰ ਪਹਿਲਾਂ ਅਪੈਕਸ ਹਸਪੀਟਲ ਖੜਿਆ ਸੀ। ਇਹਨਾਂ ਦੇ ਪਿੱਤੇ ਵਿੱਚ ਪੱਥਰੀ ਨਿਕਲ ਆਈ, ਉਹਦਾ ਆਪਰੇਟ ਕਰਾਇਆ। ਫਿਰ ਇਸ ਬਾਬਾ ਜੀ ਦਾ ਮਤਲਬ YouTube ਤੇ ਵੇਖਿਆ ਵੀ ਇੱਦਾਂ ਦਾ ਟਿਊਮਰ ਵਾਲੇ ਬੰਦੇ ਵੀ ਮਤਲਬ ਠੀਕ ਹੋ ਰਹੇ ਆ, ਤੇ ਫਿਰ ਅਸੀਂ ਇੱਥੇ ਆਏ, 17 ਤਰੀਕ ਨੂੰ ਆਏ ਹਾਂ ਤੇ ਆਹ ਦੂਜਾ ਕਾੜਾ ਅਸੀਂ ਪੀਣ ਆਏ ਹਾਂ। ਹਾਂਜੀ।
ਅੱਛਾ, ਜਦੋਂ ਤੁਸੀਂ ਬਾਬਾ ਜੀ ਦਾ ਪਤਾ ਲੱਗਾ ਕਿ ਇੱਥੇ ਇਲਾਜ ਚੱਲਦਾ, ਇੱਥੇ ਇਦਾਂ ਦਾ ਦਵਾਈ ਦਿੰਦੇ ਆ, ਬੰਦਾ ਠੀਕ ਹੋ ਜਾਂਦਾ, ਤੇ ਜਦੋਂ ਆਏ ਉਦੋਂ ਪਹਿਲਾਂ ਇਹਨਾਂ ਦੀ ਕੰਡੀਸ਼ਨ ਕੀ ਸੀਗੀ?
ਪਹਿਲਾਂ ਕੀ ਸੀ, ਇਹਨਾਂ ਦੇ ਸਰ ਸਿਰ ਦਰਦ ਬਹੁਤ ਜ਼ਿਆਦਾ ਸੀ ਤੇ ਆ ਫਸਟ ਕਾੜਾ ਪੀ ਕੇ ਗਏ ਅਸੀਂ ਤੇ 100 ਦੇ ਵਿੱਚੋਂ ਐਵੇਂ ਤਾਂ ਝੂਠ ਮਾਰੀ, 90% ਜਿਹੜਾ ਇਹਨਾਂ ਦਾ ਸਿਰ ਜਿਹੜਾ ਦਰਦ ਕਰਨੋਂ ਹਟ ਗਿਆ।
ਅੱਛਾ, ਇੱਕ ਕਾੜਾ ਪੀਣ ਦੇ 90% ਠੀਕ ਹੋਏ?
ਹਾਂਜੀ।
ਹੁਣ ਪੇਨ ਦਰਦ ਕੋਈ?
ਹੁਣ ਪੇਨ ਦਰਦ ਕੋਈ ਨਹੀਂ, ਨਾਰਮਲ ਮਾੜੀ ਮੋਟੀ ਕਿਸੇ ਵੇਲੇ ਤੇ ਉਹ ਹੋਣੀ ਹੈ ਤੁਹਾਨੂੰ ਪਤਾ। ਹਾਂਜੀ।
ਤੇ ਜਦੋਂ ਤੁਸੀਂ ਕਹਿੰਦੇ ਵੀ ਪਹਿਲਾ ਕਾੜਾ ਪੀ ਕੇ ਦੂਜੇ ਕਾੜੇ ਠੀਕ ਹੋ ਗਏ ਆ, ਹੁਣ ਦੂਜਾ ਪੀਣਾ ਹੈ, ਮਤਲਬ ਕਿ ਹੁਣ ਕਿੱਦਾਂ ਦਾ ਵਿਸ਼ਵਾਸ ਲੱਗਾ ਕਿ ਵਾਕਈ ਜਿਹੜਾ ਉੱਥੇ ਧੱਕੇ ਖਾਦੇ ਆ ਤੇ ਇੱਥੇ ਕਾੜਾ ਪੀਣ ਨਾਲ ਠੀਕ ਹੋਏ ਹੋ?
ਸਰ, ਵਿਸ਼ਵਾਸ ਚਲੋ ਇਦਾਂ ਇੱਕ ਦੂਜੇ ਦਾ ਵੀ ਚਲੋ ਹੁੰਦਾ, ਬਾਕੀ ਆ ਵੀ ਅਸੀਂ ਸਰ ਔਨ ਗਰਾਊਂਡ ਚਲੋ ਚੀਜ਼ ਉਹ ਵੇਖ ਲਈ ਆ। ਹਾਂਜੀ।
ਮਤਲਬ ਵਿਸ਼ਵਾਸ।
ਬਾਕੀ ਇਹ ਆ ਵੀ ਆ ਦਵਾਈ ਦੂਈ ਚੱਲ ਰਹੀ ਆ, ਇਹਦੇ ਨਾਲ ਚਲੋ ਵਨ ਸਾਈਡ ਜਿਹੜੀ ਵੀਕਨੈਸ ਪ੍ਰੋਬਲਮ ਆਉਂਦੀ ਆ, ਹੋ ਸਕਦਾ ਉਹ ਮਤਲਬ ਆਹ ਦਵਾਈ 2 ਹਫ਼ਤੇ ਦੀ ਖਾਈਏ ਤੇ ਉਹਦੇ ਨਾਲ ਹੋਰ ਜ਼ਿਆਦਾ ਫਰਕ ਪੈ ਜਾਏ।
ਮਤਲਬ ਇੱਕ ਵਿਸ਼ਵਾਸ ਆ ਵੀ ਕਾੜੇ ਨਾਲ ਠੀਕ ਹੋਇਆ?
ਹਾਂਜੀ ਸਰ, ਕਾੜੇ ਨਾਲ, ਹਾਂਜੀ।
ਮੈਨੂੰ ਸਾਹ ਹੀ ਚੜਦਾ ਤੇ ਮੇਰੀਆਂ ਬਾਹਾਂ ਭਾਰੀਆਂ ਹੋ ਜਾਂਦੀਆਂ, ਜਿੱਦਾਂ ਹਵਾ ਭਰ ਜਾਂਦੀ ਛਾਤੀ 'ਚ ਤੇ ਬਾਹਾਂ ਵਿੱਚ, ਤੇ ਸਾਹ ਦਿਲ ਨਹੀਂ ਵੱਸ ਵਿੱਚ ਆਉਂਦਾ।
ਤੇ ਜਦੋਂ ਇਹ ਪ੍ਰੋਬਲਮ ਆਈ, ਫਿਰ ਕਿੱਥੇ ਗਏ ਤੇ ਡਾਕਟਰ ਨੂੰ ਦੱਸਿਆ ਤੇ ਕੀ ਇਲਾਜ ਉਹਨਾਂ ਨੇ ਦੱਸਿਆ ਸੀ ਇਹਦਾ?
ਅਸੀਂ ਡਾਕਟਰ ਕੋਲ ਗਏ ਸੀ ਤੇ ਉਹਨਾਂ ਨੇ ਸਾਡੇ ਟੈਸਟ ਕੀਤੇ ਤੇ ਉਹਨਾਂ ਨੇ ਸਾਨੂੰ ਸਰਕਾਰੀ ਹਸਪੀਟਲ ਭੇਜਿਆ ਸੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਜਾ ਕੇ ਤੇ ਆਪਣੇ ਟੈਸਟ ਕਰਵਾਓ, ਤੁਹਾਨੂੰ ਸਟੈਂਟ ਪੈਣੇ, ਇੱਕ ਵੀ ਪੈ ਸਕਦਾ, ਦੋ ਵੀ ਪੈ ਸਕਦਾ।
ਇਹ ਵੀ ਇੱਕ ਵੀ ਪੈਸਾ ਦਾ, ਦੋ ਵੀ ਪੈਸਾ ਦਾ, ਇਦਾਂ ਮਤਲਬ ਉਹਨਾਂ ਨੇ?
ਹਾਂਜੀ, ਇਦਾਂ ਬੋਲਿਆ ਸੀ।
ਫਿਰ ਤੁਸੀਂ ਕੀ ਇਰਾਦਾ ਬਣਾਇਆ?
ਅਸੀਂ ਫਿਰ YouTube ਤੇ ਵੇਖਿਆ, ਸਾਨੂੰ ਆ ਵੀਰ ਸਾਡਾ ਇਹਨੇ ਦੱਸ ਪਾਈ ਭੇਜ ਦਿੱਤਾ, ਫਿਰ ਅਸੀਂ YouTube ਤੇ ਵੇਖੀਆਂ ਵੀਡੀਓ, ਫਿਰ ਅਸੀਂ ਵੀਡੀਓ ਵੇਖ ਕੇ ਫਿਰ ਅਸੀਂ ਇੱਥੇ ਪਹੁੰਚੇ।
ਅੱਛਾ, ਜਦੋਂ ਬਾਬਾ ਜੀ ਕੋਲ ਰਿਪੋਰਟ ਲੈ ਕੇ ਆਏ ਤੇ ਬਾਬਾ ਜੀ ਨੇ ਕੀ ਕਿਹਾ ਵੀ ਕਿੱਦਾਂ ਇਲਾਜ, ਕਿੰਨਾ ਟਾਈਮ ਲੱਗਣਾ, ਕੀ ਪਰਹੇਜ਼ ਦੱਸੀ ਤੇ ਕੀ ਪ੍ਰੋਬਲਮ ਕੀ ਦੱਸੀ ਸੀ ਉਹਨਾਂ ਨੇ ਵੀ?
ਉਹਨਾਂ ਨੇ ਕਿਹਾ ਸੀ ਤੁਸੀਂ 8 ਕਾੜੇ ਪੀਓ, 8 ਕਾੜੇ ਪੀ ਕੇ ਤੇ ਫਿਰ ਤੁਸੀਂ ਆਪਣਾ ਟੈਸਟ ਕਰਾ ਕੇ ਤੇ ਫਿਰ ਤੁਸੀਂ 6 ਕਾੜੇ ਪੀ ਕੇ ਤੇ ਛੇਵੇਂ ਤੇ ਅਸੀਂ ਟੈਸਟ ਕਰਾ ਲਿਆ। ਹੁਣ ਅੱਜ ਅੱਠਵਾਂ ਕਾੜਾ ਸਾਡਾ।
ਉਹਨਾਂ ਨੇ ਵੀ ਕਿਹਾ ਵੀ ਹਾਰਟ ਦੀ ਨਾੜੇ ਬਲੌਕੇਜ ਦਾ?
ਹਾਂਜੀ, ਉਹਨਾਂ ਨੇ ਇਹੋ ਕਿਹਾ ਵੀ ਤੁਹਾਡੀ ਬਲੋਕਿੰਗ ਆ ਤੇ ਤੁਸੀਂ 8 ਕਾੜੇ ਪੀ ਕੇ ਫਿਰ ਟੈਸਟ ਕਰਾਉਣਾ ਤੇ ਪਰਹੇਜ਼ ਦੱਸੇ ਵੀ ਪਰਹੇਜ਼ ਜ਼ਿਆਦਾ ਕਰਨਾ।
ਅੱਛਾ, ਪਰਹੇਜ਼।
ਪਰਹੇਜ਼ ਅਸੀਂ ਪੂਰਾ ਕੀਤਾ।
ਤੇ ਤੁਸੀਂ ਕਿੰਨੇ ਕਾੜੇ ਪੀਤੇ?
ਅਸੀਂ ਅੱਜ ਅੱਠਵਾਂ ਕਾੜਾ ਜੀ ਸਾਡਾ, ਛੇਵਾਂ, ਇਹ ਛੇਵਾਂ ਪੀ ਕੇ ਟੈਸਟ ਕਰਾਇਆ।
ਜਿਹੜੀ ਆਹ ਹੁਣ ਟੈਸਟ ਕਰਾਏ ਤੁਸੀਂ ਛੇਵਾਂ, ਇਹ ਛੇਵਾਂ ਪੀ ਕੇ?
ਇਹ ਛੇਵੇਂ ਚ ਕਰਾਇਆ।
ਇਹ ਕਦੋਂ ਕਰਾਈ ਆ? ਪਿਛਲੇ ਮਹੀਨੇ ਕੇ?
ਇਹ ਪਿਛਲੇ ਪਿਛਲੇ
3 ਅਗਸਤ ਨੂੰ।
ਹਾਂਜੀ, 3 ਅਗਸਤ ਨੂੰ ਕਰਾਈ।
ਇਸ ਰਿਪੋਰਟ 'ਚ ਕੀ ਆਇਆ?
ਇਸ ਰਿਪੋਰਟ ਵਿੱਚ ਇਹਨਾਂ ਨੇ ਕਿਹਾ ਨਾਰਮਲ ਹੀ ਆ, ਇੱਕ ਪੁਆਇੰਟ ਦਾ ਫਰਕ ਸੀ। ਕਹਿੰਦੇ 70 ਚਾਹੀਦੇ, 69 ਆਈ ਹੈ।
ਅੱਛਾ।
ਹਾਂਜੀ।
ਜਿਹੜੀ ਪਹਿਲੀ ਬਲੌਕੇਜ ਸੀ, ਉਹਦੇ ਨਾਲੋਂ ਕਾਫੀ ਫਰਕ ਆ, ਕਾਫੀ ਹਟ ਗਈ ਆ।
ਨਹੀਂ, ਉਹ ਕਹਿੰਦੇ ਬਿਲਕੁਲ ਠੀਕ ਆ। ਉਹ ਤਾਂ ਡਾਕਟਰ ਹੈਰਾਨ ਹੀ ਹੋ ਗਿਆ, ਕਹਿੰਦਾ ਇਦਾਂ ਹੋ ਹੀ ਨਹੀਂ ਸਕਦਾ, ਮੈਂ ਪਹਿਲਾ ਪੇਸ਼ੈਂਟ ਮੇਰੇ ਕੋਲ ਆਂਦਾ ਆਇਆ।
ਅੱਛਾ।
ਹਾਂਜੀ।
ਡਾਕਟਰ ਵੀ ਹੈਰਾਨ ਰਹਿ ਗਏ ਵੀ ਪਹਿਲੇ ਇੰਨੀ ਪਰਸੈਂਟ ਸੀ, ਸਟੰਟ ਪੈਣੇ ਸੀਗੇ, ਪਰ ਕਾੜਾ ਪੀਣ ਦੇ ਨਾਲ ਜਿਹੜਾ ਆ ਉਹ ਸਟੰਟ ਪੈਣ ਦੀ ਲੋੜ ਹੀ ਨਹੀਂ, ਬਿਲਕੁਲ ਨਾੜਾਂ ਜਿਹੜੀਆਂ ਖੁੱਲ ਗਈਆਂ ਆ।
ਅਸੀਂ ਭਾਜੀ ਅੱਠਵੇਂ ਕਾੜੇ ਤੇ ਟੈਸਟ ਕਰਾਉਣਾ ਸੀ, ਡਾਕਟਰ ਨੇ ਸਾਨੂੰ ਜ਼ਬਰਦਸਤੀ ਸਾਡਾ ਟੈਸਟ ਕੀਤਾ ਹੈ। ਉਹ ਕਹਿੰਦਾ ਸੀ ਵੀ ਤੁਸੀਂ ਆਪਣਾ ਟੈਸਟ ਕਰਾਓ, ਤੁਹਾਡਾ ਕੰਮ ਵੱਧ ਗਿਆ, ਤੁਹਾਡੀ ਸਰਜਰੀ ਹੋਣੀ ਆ।
ਅੱਛਾ।
ਸਾਨੂੰ ਇੱਦਾਂ ਤੱਕ ਉਹਨੇ
ਮਤਲਬ ਡਾਕਟਰ ਇਹ ਡਰਾਉਣ ਲੱਗ ਪਏ ਵੀ ਨਹੀਂ, ਤੁਸੀਂ ਕਰਾਓ ਵੀ ਆ, ਨਹੀਂ ਤਾਂ ਤੁਹਾਡਾ ਸਰਜਰੀ ਜਿਹੜੀ ਹੈ ਕਰਨੀ ਕਰਨੀ ਹੈ।
ਉਹ ਜ਼ਬਰਦਸਤੀ ਉਹਨੇ ਫਿਰ ਸਾਡਾ ਟੈਸਟ ਕੀਤਾ ਤੇ ਟੈਸਟ ਕਰਕੇ ਉਹ ਡਾਕਟਰ ਤੇ ਹੈਰਾਨ ਹੀ, ਚੁੱਪ ਤੇ ਚੁੱਪ ਹੀ ਹੋ ਗਿਆ, ਕਹਿੰਦਾ ਹੋ ਹੀ ਨਹੀਂ ਸਕਦਾ ਇਹ।
ਮਤਲਬ ਡਾਕਟਰ ਦੇ ਹੋਸ਼ ਉੱਡ ਗਏ ਵੀ ਆਹ ਕੀ ਹੋ ਗਿਆ, ਮੈਂ ਤਾਂ ਆਪਰੇਸ਼ਨ ਕਰਨਾ ਸੀ।
ਹਾਂਜੀ, ਉਹ ਆਪਣੇ ਸਟਾਫ ਵੱਲ ਵੇਖੇ, ਕਦੀ ਮੇਰੇ ਵੱਲ ਵੇਖੇ।
ਅੱਛਾ, ਉਹ ਕਹਿੰਦਾ
ਪਹਿਲਾਂ ਸਾਨੂੰ ਬੜਾ ਟੁੱਟ ਟੁੱਟ ਕੇ ਪੈਣ ਡਿਆ, ਬੜੇ ਦਬਕੇ ਨਾਲ, ਗੁੱਸੇ ਨਾਲ ਪਿਆ ਵੀ ਤੁਸੀਂ ਪੇਂਡੂ ਲੋਕ ਜੇ, ਤੁਸੀਂ ਦੁੱਖ ਵਧਾ ਲਿਆ, ਤੁਸੀਂ ਹੁਣ ਸਰਜਰੀ ਤੇ ਪਹੁੰਚ ਗਏ ਜੇ ਤੇ ਹੁਣ ਤੁਸੀਂ ਵੀ ਗਲਤ ਕੀਤਾ, ਤੁਹਾਨੂੰ ਕਦੋਂ ਦਾ ਮੈਂ ਭੇਜਿਆ।
ਫਿਰ ਤੁਸੀਂ ਇਹ ਦੱਸਿਆ ਵੀ ਕਿ ਠੀਕ ਕਿੱਥੋਂ ਹੋਇਆ, ਇਹ ਦੱਸਿਆ, ਪੁੱਛਿਆ ਨਹੀਂ?
ਅਸੀਂ ਦੱਸਿਆ, ਅਸੀਂ ਆਖਿਆ ਵੀ ਅਸੀਂ ਕਾੜਾ ਪੀ ਕੇ ਆਏ ਆ ਏਦਾਂ। ਉਹਨਾਂ ਨੇ ਪਹਿਲਾਂ ਮਤਲਬ ਅਸੀਂ ਦਵਾਈ ਦੱਸੀ, ਉਹਨੇ ਚੁੱਕ ਕੇ ਮਾਰੀ ਦਵਾਈ ਸਾਡੀ।
ਅੱਛਾ।
ਕਹਿੰਦਾ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ? ਇਸ ਤਰ੍ਹਾਂ ਨਹੀਂ ਠੀਕ ਹੋਣਾ ਤੁਹਾਡਾ, ਮਤਲਬ ਵੀ ਤੁਸੀਂ ਦਵਾਈ ਖਾਓ।
ਪਰ ਰਿਪੋਰਟ ਦੇਖ ਕੇ ਹੋਸ਼ ਉੱਡ ਗਿਆ।
ਹਾਂ, ਫਿਰ ਰਿਪੋਰਟ ਵੇਖੋ ਉਸ।
ਤੇ ਕੀ ਕਹਿੰਦਾ ਫਿਰ?
ਉਹ ਬੜਾ ਹੈਰਾਨ ਜਿਹਾ ਹੋ ਗਿਆ, ਉਹ ਕਹਿੰਦਾ ਪਹਿਲਾ ਪੇਸ਼ੈਂਟ ਆਇਆ ਮੇਰੇ ਕੋਲ ਇੱਦਾਂ।
ਅੱਛਾ।
ਅੱਜ ਮੇਰੀ ਜ਼ਿੰਦਗੀ 'ਚ ਪਹਿਲਾ ਪੇਸ਼ੈਂਟ ਜਿਹਨੂੰ ਦਵਾਈ ਦਾ ਫਰਕ ਪੈ ਗਿਆ।
ਤੇ ਤੁਸੀਂ ਮੰਨਦੇ ਵੀ ਤੁਹਾਡੀ ਜ਼ਿੰਦਗੀ ਜਿਹੜੀ ਹੈ ਕਾੜੇ ਨੇ ਬਦਲ ਦਿੱਤੀ?
ਹਾਂਜੀ, ਬਦਲ ਦਿੱਤੀ।
ਕਾੜੇ ਥਰੂ ਠੀਕ ਤੇ ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ ਪੇਸ਼ੈਂਟ?
ਕਾੜੇ ਨਾਲ ਠੀਕ ਹੋਈ। ਅਸੀਂ ਤੇ ਕਹਿੰਦੇ ਆ ਵੀ ਜਿਹਨੂੰ ਵੀ ਕੋਈ ਹੈਗਾ ਵਾ, ਇਹ ਦੁੱਖ ਹੈਗਾ ਵਾ, ਉਹ ਇੱਥੇ ਆਣ ਕੇ ਕਾੜਾ ਪੀਵੇ।
ਤੇ ਜਿੱਦਾਂ ਅਚੰਭਾ ਤੁਹਾਨੂੰ ਹੋਇਆ ਨਾ,
ਹਾਂ, ਜਿੱਦਾਂ ਮੈਂ ਠੀਕ ਹੋਈ, ਸਾਰੇ ਠੀਕ ਹੋਣ।
ਤੁਹਾਨੂੰ ਵੀ ਸ਼ੌਕ ਲੱਗਾ ਹੋਣਾ?
ਹਾਂਜੀ, ਬੜਾ ਲੱਗਾ।
ਬੜਾ ਸ਼ੌਕ ਹੋਇਆ ਨਾ ਵੀ ਇਹ ਕੀ ਹੋ ਗਿਆ ਨਾ।
ਹਾਂ, ਬੜਾ ਬੜਾ। ਵਾਹਿਗੁਰੂ ਸਭ ਦਾ ਭਲਾ ਕਰੇ ਵਾਹਿਗੁਰੂ।
ਖੁਸ਼ੀ ਹੈ।
ਮੈਂ ਤਾਂ ਨਹੀਂ, ਜਿਸ ਤਰ੍ਹਾਂ ਮੇਰਾ ਜਿੰਨੇ ਜੀ ਵੀਰ ਆਏ ਸਾਰੇ, ਸਾਰਿਆਂ ਦਾ ਭਲਾ ਹੋਵੇ, ਸਾਰੇ ਠੀਕ ਹੋ ਕੇ ਜਾਣ।
ਦੀਆਂ ਜਾਂ ਲੱਤਾਂ ਦੀਆਂ ਜਾਂ ਕਿਸੇ ਤਰ੍ਹਾਂ ਦੀ ਬਾਡੀ ਦੇ ਵਿੱਚ ਇਫੈਕਟ ਹੁੰਦੀ ਹੈ ਤਾਂ ਉਹ ਕਾੜਾ, ਦੇਸੀ ਕਾੜਾ ਪੀਣ ਦੇ ਨਾਲ ਪੇਸ਼ੈਂਟ ਠੀਕ ਹੁੰਦਾ ਹੈ। ਇਹ ਸੱਚਾਈ ਜਾਣਨ ਲਈ ਸਾਡੇ ਨਾਲ ਇੱਕ ਪੇਸ਼ੈਂਟ ਨੇ, ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਇਹ ਸੱਚੀ ਗੱਲ ਹੈ ਕਿ ਕਾੜੇ ਪੀਣ ਦੇ ਨਾਲ ਜਿਹੜਾ ਪੇਸ਼ੈਂਟ ਠੀਕ ਹੋ ਜਾਂਦਾ ਹੈ। ਭੈਣ ਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੁਹਾਨੂੰ ਪਹਿਲਾਂ?
ਦਲਜੀਤ ਕੌਰ ਨਾਂ ਦਾ ਮੇਰਾ।
ਉੱਚੀ ਬੋਲੋ।
ਦਲਜੀਤ ਕੌਰ।
ਕੀ ਪ੍ਰੋਬਲਮ ਕੀ ਸੀ ਮਤਲਬ?
ਨਾੜਾਂ ਹੀ ਬਲੌਕ ਸੀ ਹਾਰਟ ਦੀਆਂ।
ਅੱਛਾ, ਕਿੰਨੀ ਦੇਰ ਤੋਂ ਸੀ ਆ?
ਦੇਰ ਦਾ ਤੇ ਨਾ ਪਤਾ ਨਹੀਂ, ਇਹ ਤੇ ਹੁਣ ਹੀ ਪਤਾ ਲੱਗਾ, 8-7 ਮਹੀਨੇ ਹੋ ਗਏ। ਫਿਰ ਦਵਾਈ ਖਾਂਦਿਆਂ ਨੂੰ 6 ਮਹੀਨੇ ਹੋ ਗਏ ਸਾਨੂੰ ਇੱਥੋਂ।
ਅੱਛਾ, ਜਦੋਂ ਪਤਾ ਲੱਗਾ ਤੇ ਪਹਿਲੀ ਵਾਰ ਕਿੱਥੇ ਗਏ, ਡਾਕਟਰ ਕੋ ਗਏ ਤੇ ਉਹਨੇ ਕੀ ਦੱਸਿਆ ਵੀ ਇਹ ਬੀਬੀ ਇਹਦਾ ਇਲਾਜ ਆ ਆ?
ਇਲਾਜ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਦਵਾਈ ਖਾਓ, ਤੇ ਫਿਰ ਅਸੀਂ ਇੱਥੇ ਆਉਣ ਲੱਗ ਪਏ।
ਨਹੀਂ, ਇੱਥੇ ਨਾਲ ਉਹ ਪਹਿਲਾਂ ਕਿੱਥੇ ਗਏ ਤੁਸੀਂ?
ਪਹਿਲਾਂ ਅਸੀਂ ਆਰਮੀ ਹਸਪਤਾਲ ਗਏ ਹਾਂ।
ਆਰਮੀ ਵਾਲਿਆਂ ਨੇ ਕੀ ਕਿਹਾ ਸੀਗਾ ਵੀ ਕੀ ਇਲਾਜ ਹੈ ਇਹਦਾ?
ਉਹਨਾਂ ਕਿਹਾ ਵੀ ਨਹੀਂ, ਪਰੇਸ਼ਾਨ ਨਹੀਂ ਹੋਣਾ, ਵੀ ਦਵਾਈ ਖਾਓ ਤੁਸੀਂ।
ਅੱਛਾ, ਉਹਨਾਂ ਨੇ ਕਿਹਾ ਆਪਰੇਸ਼ਨ ਹੋਣਾ ਹੈ ਤੇ ਦਵਾਈ ਖਾਓ। ਤੁਸੀਂ ਮੰਨੇ, ਫਿਰ ਖਾਧੀ ਦਵਾਈ?
ਹਾਂ, ਦਵਾਈ ਖਾਂਦੇ ਸੀ।
ਫਰਕ ਪਿਆ?
ਫਰਕ ਹੈ।
ਉਹ ਨਹੀਂ, ਉੱਥੋਂ ਪਿਆ ਫਰਕ ਕੁਛ?
ਨਹੀਂ, ਇੱਥੋਂ ਪਿਆ, ਉੱਥੋਂ ਵੀ ਦਵਾਈ ਉੱਦਾਂ ਖਾਂਦੇ ਅਸੀਂ ਨਾਲ। ਹਾਂਜੀ।
ਤੇ ਇਹਨਾਂ ਬਾਰੇ ਕਿੱਦਾਂ ਪਤਾ ਲੱਗਾ ਵੀ ਐਚਐਸ ਬਾਬਾ ਜੀ ਕੋਈ ਇਦਾਂ ਦਾ ਕਾੜਾ ਦਾ ਪਿਲਾਉਂਦੇ ਆ?
ਵੀਡੀਓ ਵੇਖੀ ਅਸੀਂ ਤੇ ਤਦ ਕਰਕੇ ਹੀ ਆਏ ਸੀ। ਹਾਂ, ਵੀਡੀਓ ਵੇਖ।
ਜਦੋਂ ਤੁਹਾਨੂੰ ਆਰਮੀ ਵਾਲਿਆਂ ਨੇ ਕਿਹਾ ਵੀ ਆਪਰੇਸ਼ਨ ਕਰਾਓ, ਤੁਸੀਂ ਆਪਰੇਸ਼ਨ ਨੂੰ ਮੰਨੇ ਸੀ? ਕੋਈ ਮੰਨ ਸਕਦਾ ਨਹੀਂ?
ਨਹੀਂ, ਅਸੀਂ ਨਹੀਂ ਨਹੀਂ।
ਮੰਨੇ ਨਹੀਂ। ਕਿੰਨਾ ਖਰਚਾ ਦੱਸਦੇ ਸੀ ਉਸੇ ਉਹ?
ਖਰਚਾ ਨਹੀਂ ਅਸੀਂ ਪੁੱਛਿਆ ਹੀ ਨਹੀਂ ਜਦੋਂ ਮੰਨਦਾ ਅਸੀਂ।
ਮੰਨੇ।
ਦਵਾਈ ਠੀਕ ਅਸੀਂ ਖਾਂਦੇ ਉੱਥੋਂ ਆਰਮੀ।
ਦਵਾਈ ਲਈ ਆ, ਆਪਰੇਸ਼ਨ ਨਹੀਂ ਕਰਵਾਇਆ?
ਹਾਂ, ਆਪਰੇਸ਼ਨ ਨਹੀਂ ਕਰਾਇਆ।
ਤੇ ਜਦੋਂ ਇੱਥੇ ਬਾਰੇ ਆ ਕੇ ਪਤਾ ਲੱਗਾ ਤੇ ਕਿੱਦਾਂ ਲੱਗਾ ਤੇ ਕਿੰਨੀ ਵਾਰ ਅੱਜ ਕਾੜਾ ਪੀਤਾ ਤੁਸੀਂ ਪੀਣਾ?
ਅਸੀਂ ਇੱਥੇ ਵੀ ਕਾੜਾ ਪੁੱਛਿਆ ਇਹਨਾਂ ਨੂੰ ਵੀ ਨਾ ਕਾੜਾ ਪੀਓ, ਤੇ ਅਸੀਂ ਕਾੜਾ ਪੀਂਦੇ ਰਹੇ। ਹੁਣ ਫਰਕ ਹੈ ਉਹਦਾ।
ਕਿੰਨਵਾਂ ਕਾੜਾ ਪੀਣਾ ਹੈ?
ਅੱਠਵਾਂ ਕਾੜਾ ਤਾਂ ਵਾਹਵਾ ਹੋ ਗਿਆ ਨਾ, ਅੱਜ 6-7 ਮਹੀਨੇ ਹੋ ਚੱਲੇ।
6-7 ਮਹੀਨੇ ਹੋ ਗਏ?
ਹਾਂ।
ਅੱਛਾ, 6-7 ਮਹੀਨੇ 'ਚ ਕਿੰਨਾ ਫਰਕ ਪਿਆ?
35% ਜਾਂ 25% ਦਾ।
ਅੱਛਾ, ਪ੍ਰੋਬਲਮ ਕੀ ਆਂਦੀ ਸੀ ਉਸ ਵੇਲੇ ਜਦੋਂ ਪ੍ਰੋਬਲਮ ਆ ਤੁਹਾਨੂੰ ਨਾੜਾਂ ਦੀ ਜਿਹੜੀ ਹਾਰਟ ਦੀ ਪ੍ਰੋਬਲਮ ਸੀ, ਕੀ ਸੀਗੀ?
ਉਹ ਆ ਚੀਜ਼ਾਂ ਪੀੜ ਨਾਲ ਭਰ ਜਾਂਦੀਆਂ ਸੀ ਨਾ ਮੇਰੀਆਂ। ਇਹਨਾਂ ਦਾ ਹੁਣ ਕੁਝ ਫਰਕ ਆ।
ਚੜ੍ਹਦਾ ਸੀ?
ਨਹੀਂ ਨਹੀਂ, ਸਾਹ ਨਹੀਂ ਚੜਦਾ, ਵੈਸੇ ਨਾੜਾਂ ਹੀ ਪੀੜ ਨਾਲ ਭਰਦੀਆਂ ਸੀ। ਹਾਂ, ਸਿਰ।
ਤੇ ਹੁਣ?
ਹੁਣ ਫਰਕ ਅੱਗੇ।
ਹੁਣ ਤੇ ਨਹੀਂ ਨਾੜਾਂ ਪੀੜ ਕਰਦੀਆਂ?
ਕਿਤੇ ਕਿਤੇ ਕਰਦੀਆਂ, ਕਿਤੇ ਨਹੀਂ। ਹਾਂ।
ਤੇ ਮੰਨਦੇ ਹੋ ਵੀ ਮਤਲਬ ਕਾੜੇ ਪੀਣ ਦੇ ਨਾਲ ਹੀ ਠੀਕ ਹੋਏ ਹੋ, ਇਹ ਗੱਲ ਯਕੀਨਨ ਆ ਤਾਂ?
ਹੁਣ ਇਹ ਤੇ ਵਾਹਿਗੁਰੂ ਜਾਣਦਾ, ਅਸੀਂ ਤੇ ਕਾੜੇ ਨਹੀਂ ਆਨੇ, ਵਿਗਾੜੇ ਨਹੀਂ ਹੋਇਆ।
ਮਤਲਬ ਇੱਕ ਵਿਸ਼ਵਾਸ ਤਾਂ ਬਣਿਆ ਵੀ ਕਾੜੇ ਦੇ ਨਾਲ ਠੀਕ ਹੋਏ।
ਦਵਾਈ ਖਾਈ ਦੀ ਹੈ ਤੇ ਖੜੀ ਦੀ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਹੋਰ ਮਰੀਜ਼ਾਂ ਜਿਹੜੇ ਇਦਾਂ?
ਅਸੀਂ ਤਾਂ ਨੇ ਆਉਣ ਤੇ ਆਪਣੀ ਦਵਾਈ ਇੱਥੋਂ ਲੈਣ, ਸਗੋਂ ਸਭ ਤੋਂ ਵਧੀਆ ਕਾੜਾ ਪੀਣ। ਜਿਹਦਾ ਕਾੜੇ ਨਾਲ ਠੀਕ ਹੋ ਜਾਣਾ, ਆਪਰੇਸ਼ਨ ਕਰਾਉਣ ਦੀ ਕੀ ਲੋੜ ਹੈ? ਇਹਦਾ ਕਰਕੇ ਜ਼ਰੂਰ ਕਿਸੇ ਨੇ ਆਪਰੇਸ਼ਨ ਕਰਾਉਣਾ।
ਜੀ ਜੀ।
ਹਾਂ, ਕਾੜੇ ਨਾਲ ਠੀਕ ਹੋਣ।
ਤੇ ਫਿਰ ਅਸੀਂ ਹੈ ਨਾ ਇਹਨਾਂ ਨੇ ਦੇਖਿਆ, ਦਵਾਈ ਵੀ ਬਹੁਤ ਖਾਧੀ ਡਾਕਟਰ ਤੋਂ ਬਹੁਤ ਖਾਧੀ ਦਵਾਈ ਅਸੀਂ, ਕੋਈ ਫਰਕ ਨਹੀਂ ਸੀ ਪੈਂਦਾ ਹੈਗਾ। ਜਲੰਧਰ ਅਸੀਂ ਸਾਰੇ ਦੇਖਿਆ, ਨਹੀਂ ਕੋਈ ਫਰਕ ਪਿਆ। ਫਿਰ ਅਸੀਂ ਚੱਲ ਗਏ, ਸਾਨੂੰ ਫਿਰ ਇਹਨਾਂ ਨੇ ਨਾ ਫੋਨ ਤੇ ਦੇਖਿਆ, ਵੀਡੀਓ ਦੇਖੀ, ਫਿਰ ਇਹ ਮੈਨੂੰ ਇੱਥੇ ਲੈ ਕੇ ਆਏ ਤੇ ਹੁਣ ਮੈਨੂੰ ਫਰਕ ਆ।
ਅੱਛਾ ਭੈਣ ਜੀ, ਜਦੋਂ ਤੁਹਾਨੂੰ ਪ੍ਰੋਬਲਮ ਆਈ ਸੀ, ਕਿੱਥੇ ਆਈ ਸੀ ਤੇ ਕੀ ਪ੍ਰੋਬਲਮ ਹੈ? ਇੱਕਦਮ ਬਾਡੀ 'ਚ ਕੀ ਇਫੈਕਟ ਹੋਇਆ, ਕਿੱਦਾਂ ਤੁਰਨਾ ਮੁਸ਼ਕਲ ਹੋ ਗਿਆ, ਕੀ ਹੋਇਆ?
ਵੀ ਤੁਰਨਾ ਹੀ ਮੁਸ਼ਕਲ ਹੋ ਗਿਆ ਸੀ ਲੱਤਾਂ ਤੋਂ ਬਹੁਤ।
ਸੁੱਤੀ ਪਈ ਦੀਆਂ ਨਾੜਾਂ ਚੜ
ਸੁੱਤੀ ਪਈ ਦੀਆਂ ਨਾੜਾਂ ਚੜ੍ਹਦੀਆਂ।
ਅੱਛਾ, ਮਤਲਬ ਲੱਤ 'ਚ ਬਲੌਕੇਜ, ਲੱਤਾਂ ਦੀਆਂ ਨਾੜਾਂ 'ਚ ਬਲੌਕੇਜ ਸੀਗੀ।
ਫਿਰ ਮੈਂ ਚੀਕਾਂ ਮਾਰਦੀ ਹੁੰਦੀ ਸੀ ਤੇ ਇਹਨਾਂ ਨੇ ਫਿਰ ਮੈਨੂੰ ਉੱਠ ਕੇ ਫੜ ਕੇ ਤੇ ਮੈਨੂੰ ਥੋੜ੍ਹਾ ਜਿਹਾ ਤੇਲ ਮਲਣਾ, ਫਿਰ ਮੈਨੂੰ ਤੋਰਨਾ ਇਹਨਾਂ ਨੇ। ਹਾਂਜੀ, ਫਿਰ ਤੋਰ ਕੇ ਤੇ ਫਿਰ ਮੈਨੂੰ ਲੰਮੀ ਪਾਉਣਾ ਇਹਨਾਂ ਨੇ, ਕਹਿਣਾ ਲੰਮੀ ਪੈ ਜਾ ਹੁਣ। ਹਾਂਜੀ।
ਤੇ ਭੈਣ ਜੀ, ਜਦੋਂ ਇਹ ਲੱਤਾਂ ਦੇ ਵਿੱਚ ਪ੍ਰੋਬਲਮ ਆਈ, ਤੁਰਨਾ ਵੀ ਮੁਸ਼ਕਲ ਹੋ ਗਿਆ, ਫਿਰ ਤੁਸੀਂ ਸਭ ਤੋਂ ਪਹਿਲਾਂ ਕਿਹੜੇ ਡਾਕਟਰ ਕੋਲ ਗਏ ਤੇ ਉਹਨੇ ਕੋਈ ਇਲਾਜ ਦੱਸਿਆ ਵੀ ਇਹਦਾ ਇਲਾਜ ਆ ਆ?
ਨਹੀਂ, ਅਸੀਂ ਨੂਬ ਤੋਂ ਗਏ ਸੀਗੇ ਤੇ ਨੂਬ ਸਾਨੂੰ ਦਵਾਈ ਦਿੰਦਾ ਰਿਹਾ, ਪਰ ਕੋਈ ਫਰਕ ਨਹੀਂ ਪਿਆ।
ਤੇ ਨਾਲ ਹੀ ਆਪਰੇਸ਼ਨ ਵੀ ਕਹਿੰਦੇ ਹੋਏ ਤੁਹਾਡੇ ਹੋਏ ਆ ਕੁਝ, ਕਿੰਨੇ ਆਪਰੇਸ਼ਨ ਹੋਏ ਆ?
ਵੀ 6 ਆਪਰੇਸ਼ਨ ਹੋਏ ਆ, ਤਿੰਨ ਬੱਚਿਆਂ ਦੇ ਤੇ ਇੱਕ ਰੀੜ੍ਹ ਦੀ ਹੱਡੀ ਦਾ ਤੇ ਇੱਕ ਆ ਧੁੰਨੀ ਦਾ ਤੇ ਇੱਕ ਆ ਪਿੱਤੇ ਦਾ। 6 ਆਪਰੇਸ਼ਨ ਹੋਏ ਆ।
6 ਆਪਰੇਸ਼ਨ ਹੋਣ ਤੋਂ ਬਾਅਦ ਵੀ ਤੁਸੀਂ ਫਿੱਟ ਨਹੀਂ ਹੋਏ, ਤੁਸੀਂ ਪ੍ਰੋਬਲਮ ਹੁੰਦੀ ਰਹੀ?
ਨਹੀਂ, ਫਿਰ ਅਜੇ ਫਿਰ ਫਿੱਟ ਨਹੀਂ ਹੋਏ ਸੀਗੇ। ਹੁਣ ਕੁਛ ਫਰਕ ਪਿਆ।
ਅੱਛਾ, ਜਦੋਂ ਅੱਛਾ, ਜਦੋਂ ਇਹਨਾਂ ਬਾਰੇ ਪਤਾ ਲੱਗਾ ਤੇ ਇੱਕ ਮਨ 'ਚ ਵਿਸ਼ਵਾਸ ਸੀਗਾ ਵੀ ਮੈਂ ਚੱਲੀ ਆ, ਮੈਂ ਇੰਨੇ ਆਪਰੇਸ਼ਨ ਕਰ ਲਿਆ, ਉਦੋਂ ਤਾਂ ਠੀਕ ਹੋਈ ਨਹੀਂ, ਮੈਂ ਇੱਥੇ ਠੀਕ ਹੋ ਸਕਦੀ ਹਾਂ?
ਹਾਂਜੀ, ਹੁਣ ਤਾਂ ਮੈਂ ਠੀਕ ਆ। ਵਿਸ਼ਵਾਸ ਸੀਗਾ ਮੈਨੂੰ। ਪਹਿਲੀ ਵਾਰੀ ਮੈਂ ਪੀ ਕੇ ਗਈ ਤਾਂ ਮੈਨੂੰ ਪਹਿਲੀ ਵਾਰੀ ਮੈਂ ਦਵਾਈ ਖਾਧੀ ਤਾਂ ਮੈਂ ਠੀਕ ਹੋ ਗਈ। ਮੈਂ ਕਿਹਾ ਹੁਣ ਮੈਂ ਠੀਕ ਆ।
ਤੇ ਦਵਾਈ ਵੀ ਖਾਧੀ ਨਾਲ?
ਹਾਂਜੀ, ਦਵਾਈ ਵੀ ਖਾਧੀ ਨਾਲ।
ਪਹਿਲਾਂ ਕਿੰਨਾ ਪੈਸਾ ਖਰਾਬ ਕਰ ਲਿਆ?
ਪਹਿਲਾਂ ਬਹੁਤ ਪੈਸਾ ਖਰਾਬ ਕੀਤਾ ਸੀਗਾ, ਪਤਾ ਹੀ ਨਹੀਂ ਜੀ, ਹਿਸਾਬ ਕੋਈ ਨਹੀਂਗਾ, ਬਹੁਤ ਪੈਸਾ ਖਰਾਬ ਕੀਤਾ ਸੀ।
ਤੇ ਹੁਣ ਸੱਚੀ ਗੱਲ ਦੱਸੋ ਵੀ ਵਾਕਈ ਕਾੜੇ ਨਾਲ ਕਿੰਨਾ ਫਿੱਟ ਹੋ, ਕਿੰਨੇ ਪਰਸੈਂਟ ਲੱਗਦਾ ਵੀ ਮੈਂ ਹੁਣ ਫਿੱਟ ਆ, ਅੱਗੇ ਨਾਲੋਂ ਮੈਨੂੰ ਬਹੁਤ ਠੀਕ ਆ?
ਹੁਣ ਜਾਣੀ ਕਿ ਮਤਲਬ ਹੈ ਨਾ ਵੀ ਹੁਣ ਨਹੀਂ ਮੈਨੂੰ ਮਤਲਬ ਨਾੜਾਂ ਚੜ੍ਹਦੀਆਂ, ਹੁਣ ਠੀਕ ਆ। ਹੁਣ ਮੈਂ ਤੁਰ ਵੀ ਫਿਰ ਵੀ ਲੈਂਦੀ ਆ ਤੇ ਕੰਮ ਵੀ ਕਰ ਲੈਂਦੀ ਆ, ਘਰ ਦਾ ਰੋਟੀ ਪਾਣੀ ਬਣਾ ਲੈਂਦੀ ਆ ਹੁਣ ਮੈਂ।
ਇੱਥੋਂ ਮਿਲਦਾ ਨਹੀਂ, ਮਹਿੰਗਾ ਆ ਉਹ। ਉਹ ਮਲਣਾ, ਫਿਰ ਮਲ ਮੁਲ ਕੇ ਇਹਦੇ ਮੰਨ ਲਓ ਫਿਰ ਹੌਲੀ ਹੌਲੀ ਤੋਰਨਾ, ਫਿਰ ਦਵਾਈ ਦਰਦਾਂ ਦੀਆਂ ਬਹੁਤ ਗੋਲੀਆਂ ਖਾਧੀਆਂ, ਮੂਵ ਮਲੀ ਜਾਣੀ, ਕਦੀ ਕੁਛ ਮਲਣਾ, ਪਰ ਨਹੀਂ। ਫਿਰ ਇੱਥੇ ਵੀਡੀਓ ਦੇਖੀ ਸੀ, ਇਹਨਾਂ ਤੋਂ ਪਤਾ ਲੱਗਾ ਤੇ ਫਿਰ ਇੱਥੇ ਆਏ ਆ ਤੇ ਪਹਿਲੇ ਕਾੜੇ ਨਾਲ ਹੀ ਸਾਨੂੰ ਫਰਕ ਪੈ ਗਿਆ ਸੀਗਾ।
ਮਤਲਬ ਇੰਨਾ 6 ਆਪਰੇਸ਼ਨ ਕਰਾਉਣ ਤੋਂ ਬਾਅਦ ਜਦੋਂ ਇੱਥੇ ਪਤਾ ਲੱਗਾ ਤੇ ਪਹਿਲਾ ਕਾੜਾ ਪੀਣ ਦੇ ਨਾਲ ਹੀ ਠੀਕ ਹੋਏ। ਕਿੰਨੇ ਪਰਸੈਂਟ ਪਹਿਲੇ ਕਾੜੇ ਨਾਲ ਫਰਕ ਪਿਆ ਉਹਨਾਂ ਨੂੰ?
ਪਹਿਲੇ ਨਾਲ ਹੀ ਸਾਨੂੰ ਤਾਂ ਜੀ 25-30% ਫਰਕ ਪੈ ਗਿਆ ਸੀਗਾ ਜੀ।
ਤੇ ਅੱਜ ਕਿੰਨਵਾਂ ਕਾੜਾ ਆਇਆ?
ਪੰਜਵਾਂ ਆਇਆ ਜੀ।
ਪੰਜਵਾਂ ਕਾੜਾ।
ਹਾਂਜੀ।
ਤੇ ਕਿੰਨਾ ਫਰਕ ਹੈ ਹੁਣ ਚੌਂ ਕਾੜਿਆਂ ਦੇ ਵਿੱਚ?
ਤਕਰੀਬਨ ਸਾਨੂੰ 80 ਪੈਸੇ ਫਰਕ ਹੈ ਜੀ।
ਤੇ ਮਤਲਬ ਇੱਕ ਕਿਸਮ ਦਾ ਪੂਰਾ ਫਿੱਟ ਹੈ ਜਾਂ 20% ਦਾ ਚਲੋ।
ਹਾਂਜੀ, ਅਸੀਂ ਹੁਣ ਵੈਸੇ ਵੈਸੇ ਪੀ ਲੈਂਦੇ ਹਾਂ, ਫਿਰ ਚਲੋ ਪੂਰੀ ਤਰ੍ਹਾਂ ਹੋ ਜਾਊਗੀ ਠੀਕ।
ਕੀ ਸੁਨੇਹਾ ਦੇਣਾ ਚਾਹੁੰਦੇ ਜੇ ਲੋਕ ਇਦਾਂ ਹੋ ਜਾਂਦੇ, ਪ੍ਰੋਬਲਮ ਆਉਂਦੀਆਂ ਲੱਤਾਂ ਦੀਆਂ?
ਮਤਲਬ ਜਿਨ੍ਹਾਂ ਦੀਆਂ ਨਾੜਾਂ ਬਲੌਕ ਆ ਨਾ, ਉਹਨਾਂ ਨੂੰ ਇੱਥੇ ਆ ਲੈਣਾ ਚਾਹੀਦਾ, ਉਹਨਾਂ ਨੂੰ ਖਰਾ ਆ, ਵਧੀਆ ਆ।
ਮਤਲਬ ਇੱਕ ਤੁਹਾਡੇ ਮਨ 'ਚ ਯਕੀਨ ਹੈ, ਵਿਸ਼ਵਾਸ ਹੈ ਕਿ ਤੁਸੀਂ ਕਾੜੇ ਨਾਲ ਠੀਕ ਹੋਏ ਆ ਇੱਕ?
ਹਾਂਜੀ, ਬਿਲਕੁਲ ਬਿਲਕੁਲ, ਪੰਜਵੀਂ, ਹਾਂਜੀ, ਕਾੜੇ ਨਾਲ ਹੀ ਹੋਇਆ ਜੀ।
ਤੇ ਨਾਲ ਦਵਾਈ ਖਾਧੀ ਆ?
ਨਾਲ ਦਵਾਈ ਖਾਧੀ।
ਜੋ ਪਰਹੇਜ਼ ਦੱਸਿਆ।
ਹਾਂਜੀ, ਉਹ ਦੱਸਿਆ, ਪਰਹੇਜ਼ ਦੱਸੇ ਕੋਈ ਨਹੀਂ, ਬਸ ਤਕਰੀਬਨ। ਹਾਂਜੀ, ਕਾੜੇ ਨਾਲ ਹੀ ਠੀਕ ਹੋ ਹਾਂਜੀ।
ਕਾੜੇ ਨਾਲ ਠੀਕ।
ਪਹਿਲੇ ਮੈਂ ਆਰਮੀ 'ਚ ਦਵਾਈ ਖਾਂਦਾ ਸੀ, ਪਰ ਉਹਦੇ ਨਾਲ ਮੈਨੂੰ ਇੰਨਾ ਫਰਕ ਨਹੀਂ ਪਿਆ। ਮੇਰੀਆਂ ਦੋ ਨਾੜਾਂ ਐਂਜੀਓਗ੍ਰਾਫੀ ਕਰਾਉਣ ਦੇ ਪਤਾ ਲੱਗਾ ਕਿ ਐਂਜੀਓਗ੍ਰਾਫੀ ਦੇ ਵਿੱਚ ਦੋ ਨਾੜਾਂ ਜਿਹੜੀਆਂ ਬਲਾਕ ਵਾ ਹਾਰਟ ਦੀਆਂ। ਅਤੇ ਉਹਨਾਂ ਨੇ ਦਵਾਈ ਬੜੀ ਦਿੱਤੀ, ਪਰ ਉਹਦੇ ਨਾਲ ਕੋਈ ਫਰਕ ਨਹੀਂ ਪਿਆ। ਹੁਣ ਮੈਂ ਫਿਰ ਇੱਥੇ ਆਇਆ, ਪਹਿਲੇ ਲੁਧਿਆਣੇ ਗਿਆ ਸੀ ਅਤੇ ਲੁਧਿਆਣੇ ਦਾ ਫਿਰ ਸਾਨੂੰ ਪਤਾ ਲੱਗਾ ਕਿ ਸਾਡੇ ਲਾਗੇ ਦਸੂਹਾ ਵਾ ਅਤੇ ਦਸੂਹੇ ਆ ਕੇ ਇਹਨਾਂ ਨੂੰ ਦਿਖਾਇਆ, ਇਹਨਾਂ ਕੋਲ ਦਵਾਈ ਲਈ। ਅਭੀ ਇੱਕ ਮਹੀਨਾ ਹੋ ਗਿਆ ਦਵਾਈ ਖਾਂਦੇ ਨੂੰ, ਅਭੀ ਕਾਫੀ ਫਰਕ ਹੈ।
ਅੱਛਾ ਸਿੰਘ ਸਾਹਿਬ, ਜਦੋਂ ਤੁਹਾਨੂੰ ਪ੍ਰੋਬਲਮ ਆਈ, ਦੱਸਦੇ ਆ ਦੋ ਨਾੜਾਂ ਬਲੋਕੇਜ ਆਈਆਂ, ਕੀ ਬੋਡੀ 'ਚ ਕੀ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀ? ਤੁਰਨ 'ਚ ਪ੍ਰੋਬਲਮ ਸੀ, ਸਾਹ 'ਚ ਪ੍ਰੋਬਲਮ ਸੀ, ਕੀ ਪ੍ਰੋਬਲਮ ਕੀ ਆ ਰਹੀ ਸੀ ਉਸ ਵੇਲੇ?
ਸਾਹ ਦੇ ਵਿੱਚ ਪ੍ਰੋਬਲਮ ਹੁੰਦੀ ਸੀ, ਇੱਥੇ ਦਰਦ ਹੁੰਦੀ ਸੀਗੀ ਅਤੇ ਸਾਹ ਦੇ ਵਿੱਚ ਪ੍ਰੋਬਲਮ ਹੁੰਦੀ।
ਤੇ ਜਦੋਂ ਇਹ ਪ੍ਰੋਬਲਮ ਆਉਂਦੀ, ਸਭ ਤੋਂ ਬੰਦਾ ਪਹਿਲਾਂ ਡਾਕਟਰ ਕੋਲ ਫਸਟ ਏਡ ਲੈਂਦਾ। ਤੁਸੀਂ ਫਸਟ ਏਡ ਕਿੱਥੋਂ ਲਈ ਫਿਰ ਪਹਿਲਾਂ?
ਫਸਟ ਏਡ ਆਰਮੀ ਦੇ ਵਿੱਚੋਂ ਲਈ ਸੀ। ਆਰਮੀ ਦੇ ਵਿੱਚੋਂ ਕਾਫੀ ਚਿਰ ਦਵਾਈ ਖਾਧੀ, ਉਹ ਤਾਂ ਕੋਈ ਫਰਕ ਨਹੀਂ ਪਿਆ।
ਕੀ ਕਹਿੰਦੇ ਸੀ ਡਾਕਟਰ? ਆਰਮੀ ਤਾਂ ਬੜਾ ਐਕਸਪਰਟ ਡਾਕਟਰ ਹੁੰਦੇ ਨੇ, ਬੜੇ ਵਧੀਆ ਡਾਕਟਰ ਐਕਸਪਰਟ, ਮਤਲਬ ਕਹਿ ਸਕਦੇ ਹਾਂ ਕਿ ਬੰਦੇ ਸੀ।
ਉਹਨਾਂ ਨੇ ਰੈਫਰ ਕੀਤਾ ਸੀ ਮੈਨੂੰ ਅੰਮ੍ਰਿਤਸਰ। ਅੰਮ੍ਰਿਤਸਰ ਮੈਂ ਫਿਰ ਐਂਜੀਓਗ੍ਰਾਫੀ ਕਰਾਈ, ਉਹਦੇ ਵਿੱਚ ਪਤਾ ਲੱਗਾ ਕਿ ਦੋ ਨਾੜੀਆਂ ਬਲਾਕ। ਆਰਮੀ ਦੇ ਥਰੂ ਕਰਾਇਆ।
ਆਰਮੀ ਥਰੂ। ਤੇ ਕੀ ਕਹਿੰਦੇ ਸੀ, ਇਲਾਜ ਕੀ ਇਹਦਾ?
ਇਹਦਾ ਇਲਾਜ ਉਹ ਆਂਦੇ ਸੀ ਵੀ ਦਵਾਈ ਖਾਓ, ਦਵਾਈ ਨਾਲ ਉਹ ਤੇ ਆਂਦੇ ਸੀ ਹਾਰਟ ਦਾ ਆਪਰੇਸ਼ਨ ਕਰਾਓ।
ਸਟੰਟ ਪਾਉਣ ਨੂੰ ਕਿਹਾ?
ਸਟੰਟ ਪਾਉਣ ਨੂੰ ਕਿਹਾ, ਪਰ ਮੈਂ ਉਹ ਘਰ ਦੇ ਨਹੀਂ ਮੰਨੇ, ਉਹ ਆਂਦੇ ਦਵਾਈ ਖਾਣ ਦੇ ਨਾਲ ਠੀਕ ਹੋ ਜਾਂਗੇ ਤੇ ਦਵਾਈ ਖਾਵਾਂਗੇ ਅਸੀਂ।
ਤੇ ਇੱਕ ਆਰਮੀ ਦਾ EMPLOYEE ਜਿਹੜਾ ਆ, ਆਰਮੀ ਦੇ ਡਾਕਟਰ ਨੇ ਰੈਫਰ ਕਰ ਦਿੱਤਾ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਵਾਲਿਆਂ ਨੇ ਕਿਹਾ ਵੀ ਇਲਾਜ ਇਹਦਾ ਆਇਆ, ਲੇਕਿਨ ਬਾਬਾ ਜੀ ਦੇ ਕਾੜੇ ਬਾਰੇ ਕਿੱਦਾਂ ਪਤਾ ਲੱਗਾ ਵੀ ਉੱਥੇ ਕੋਈ ਇਦਾਂ ਦਾ ਵੈਦ ਵੀ ਹੈ ਜਿਹੜਾ ਆਹ ਚੀਜ਼ਾਂ ਦਾ ਦਿੰਦਾ?
ਸਾਡਾ ਇੱਕ ਪ੍ਰਾਹੁਣਾ ਵਾ, ਜਵਾਈ ਸਾਡਾ, ਉਹਨਾਂ ਨੇ ਫਿਰ ਮੈਨੂੰ ਆਖਿਆ ਵੀ ਇਹ ਬਾਬੇ ਤੋਂ ਦਵਾਈ ਹਰ ਇੱਕ ਦੁਨੀਆ ਖਾਂਦੀ, ਉਹਨਾਂ ਦੇ ਵੀ ਪ੍ਰਾਹੁਣੇ ਆਏ ਸੀ, ਖਾਧੀ ਸੀ। ਤੇ ਫਿਰ ਮੈਂ ਉਹਨਾਂ ਦੇ ਕੋਲੋਂ, ਉਹ ਮੈਨੂੰ ਲੁਧਿਆਣੇ ਲੈ ਕੇ ਗਏ ਸੀਗੇ।
ਤੇ ਫਿਰ ਮੈਂ ਲੁਧਿਆਣੇ ਕੋਲ ਦਵਾਈ ਖਾਧੀ 15 ਦਿਨ ਦੀ। ਫਿਰ 15 ਦਿਨ ਤੋਂ ਸਾਨੂੰ ਪਤਾ ਲੱਗਾ ਕਿ ਇੱਥੇ ਦਸੂਹੇ ਆ ਦਵਾਈ ਮਿਲਦੀ ਹੈ, ਤਾਂ ਇੱਥੇ ਤਿੰਨ ਦਫਾ ਹੋ ਗਿਆ ਇੱਥੇ ਦਵਾਈ ਖਾਂਦੇ ਨੂੰ।
ਤੇ ਜਦੋਂ ਤੁਸੀਂ ਪਹਿਲੀ ਵਾਰ ਆਏ ਉਦੋਂ ਪਹਿਲਾ ਕਾੜਾ ਪੀਤਾ ਤੇ ਅੱਜ ਕਿੰਨਵਾਂ ਪੀਣ ਆਏ ਹੋ?
ਅੱਜ ਚੌਥਾ ਕਾੜਾ।
ਚੌਥਾ। ਪਹਿਲੇ ਔਰ ਤੀਜੇ ਦੇ ਤਿੰਨ ਕਾੜੇ ਪੀਣ ਤੋਂ ਬਾਅਦ ਕੀ ਪੋਜੀਸ਼ਨ ਹੈ ਇਸ ਵੇਲੇ?
ਇਸ ਵੇਲੇ ਹੁਣ ਮੈਨੂੰ ਫਰਕ ਵਾ, ਕਦੀ ਕਦੀ ਥੋੜ੍ਹੀ ਥੋੜ੍ਹੀ ਦਰਦ ਹੁੰਦੀ ਹੈ, ਲੇਕਿਨ ਕਾਫੀ ਫਰਕ ਹੈ।
ਕਾਫੀ ਫਰਕ ਹੈ।
ਹਾਂਜੀ।
ਕਿੰਨੇ ਪਰਸੈਂਟ ਲੱਗਦਾ ਆਪਣੇ ਆਪ ਨੂੰ?
ਹੁਣ ਤੋਂ ਮੈਂ ਦੇਖਾਂ ਉਹ ਵੀ ਅਭੀ ਚੈੱਕ।
ਅਪਰੋਕਸੀਮੇਟਲੀ ਜਿੱਦਾਂ ਵੀ ਅੱਗੇ ਇੰਨੀ ਹੁੰਦੀ ਸੀ, ਹੁਣ ਇੰਨੀ ਕੁ ਰਹਿ ਗਈ ਹੈ?
ਨਹੀਂ, ਹੁਣ ਤੇ ਅਭੀ ਅੱਧੇ ਤੋਂ ਜ਼ਿਆਦਾ ਫਰਕ ਹੈ।
ਮਤਲਬ 50 ਪਲੱਸ ਹੈਗੀ ਹੈ।
ਹਾਂਜੀ।
ਮਤਲਬ 50 ਪਲੱਸ ਜਿਹੜੀ ਰਿਕਵਰੀ ਤੁਹਾਨੂੰ ਲੱਗਦੀ ਹੈ?
ਹਾਂਜੀ, ਲੱਗਦੀ ਹੈ।
ਕਿੰਨਾ ਪੈਸਾ ਉੱਥੇ ਖਰਾਬ ਕੀਤਾ? ਆਰਮੀ ਦਾ ਵੈਸੇ ਫ੍ਰੀ ਹੁੰਦਾ, ਜਦੋਂ ਅੰਮ੍ਰਿਤਸਰ ਗਏ ਉਦੋਂ ਪੈਸਾ ਲੱਗਾ, ਕਿੰਨਾ ਕੁ ਪੈਸਾ ਖਰਾਬ ਕਰ ਲਿਆ?
ਪੈਸਾ ਮੇਰਾ ਉਦੋਂ ਆਰਮੀ ਦੇ ਥਰੂ ਕੋਈ ਨਹੀਂ ਲੱਗਾ। ਮੈਂ ਐਂਜੀਓਗ੍ਰਾਫੀ ਕਰਾਈ, ਫ੍ਰੀ ਕਰਾਈ।
ਠੀਕ ਹੈ।
ਪਰ ਇੱਥੇ ਬਸ ਪੈਸਾ ਜਿਹੜਾ ਲੱਗਾ ਇੱਥੇ ਲੱਗਾ।
ਮਤਲਬ ਉਹ ਚਾਹੇ ਉਹ ਨਹੀਂ ਵੀ ਲੱਗਾ, ਪਰ ਉੱਥੋਂ ਆਰਾਮ ਹੁੰਦਾ, ਸਭ ਤੋਂ ਵੱਡੀ ਆਰਾਮ ਮਿਲਿਆ ਤੁਹਾਨੂੰ, ਪੈਸੇ ਦੀ ਗੱਲ ਬਾਅਦ ਦੀ ਗੱਲ ਹੈ।
ਹਾਂਜੀ, ਆਰਾਮ।
ਕੀ ਸੁਨੇਹਾ ਦੇਣਾ ਚਾਹੁੰਦੇ ਹੋਰ ਪੇਸ਼ੈਂਟ ਜਿਹੜੇ ਇੱਦਾਂ ਡਾਕਟਰਾਂ ਕੋਲ ਜਾਂਦੇ ਆ, ਡਾਕਟਰ ਮਹਿੰਗੇ ਇਲਾਜ ਦੱਸ ਦਿੰਦੇ ਆ, ਪਰ ਇੱਕ ਆਯੁਰਵੈਦਿਕ ਚੀਜ਼ਾਂ ਜਿਹੜੀਆਂ ਆਪਾਂ ਛੱਡ ਚੁੱਕੇ ਆ, ਇਹ ਉਹ ਚੀਜ਼ਾਂ ਨੇ ਆਪਾਂ ਅਡਾਪਟ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਨਹੀਂ ਜੀ, ਮੈਂ ਪ੍ਰਾਈਵੇਟ ਵੀ ਅਗਰ ਐਂਜੀਓਗ੍ਰਾਫੀ ਕਰਾ ਲੈਂਦਾ ਇਹਦੇ ਹਾਰਟ ਦੀ ਤੋਂ ਪੈਸਾ ਬਹੁਤ ਜ਼ਿਆਦਾ ਮੰਗਦੇ ਸੀ ਉਹ, ਪਰ ਉੱਥੇ ਨੰਬਰ ਵਾਈਜ਼ ਕਰਾਉਂਦਾ ਤੇ ਬਹੁਤ ਟਾਈਮ, ਉਹਨਾਂ ਨੇ ਡੇਟ ਦਿੱਤੀ ਸੀ ਵੀ।
ਹਾਂਜੀ, ਡੇਟਾਂ ਮਿਲਦੀਆਂ।
ਹਾਂਜੀ, ਤੋਂ ਡੇਟ ਦੇ ਵਿੱਚ ਫਿਰ ਮੈਂ ਉੱਥੇ ਨਹੀਂ ਕਰਵਾਇਆ ਤੇ ਮੈਂ ਇੱਥੇ ਸਿੱਧਾ ਇੰਨਾ ਕੁ ਆਇਆ ਤੇ ਇੱਥੇ ਕਾਫੀ ਫਰਕ ਆ।
ਇੱਕ ਮੰਨਦੇ ਹੋ, ਯਕੀਨ ਹੈ, ਵਿਸ਼ਵਾਸ ਹੈ ਕਿ ਮੈਂ ਕਾੜੇ ਨਾਲ ਔਰ ਦੇਸੀ ਦਵਾਈ ਖਾਣ ਨਾਲ, ਆਯੁਰਵੈਦਿਕ ਦਵਾਈ ਖਾਣ ਨਾਲ ਠੀਕ ਹੋਇਆ?
ਹਾਂ, ਠੀਕ ਹੋ।
ਕੀ ਸੁਨੇਹਾ ਹੋਰ ਨਾਲ ਦੇਣਾ ਚਾਹੁੰਦੇ ਹੋ?
ਨਹੀਂ, ਬਹੁਤ ਵਧੀਆ, ਇਹ ਕਾੜੇ ਨਾਲ ਪੀਣ ਦੇ ਨਾਲ ਕਾਫੀ ਫਰਕ ਪੈਂਦਾ, ਦਵਾਈ ਵੀ ਖਾਣ ਦੇ ਨਾਲ ਕਾਫੀ ਫਰਕ।